ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਰੋਹਿਣੀ ਵਿੱਚ ਬਦਮਾਸ਼ਾਂ ਦੇ ਨਾਲ ਇਨਕਾਊਂਟਰ ਹੋਇਆ। ਬਿਹਾਰ ਦੇ ਚਾਰ ਮੋਸਟ ਵਾਂਟਡ ਗੈਂਗਸਟਰ ਐਨਕਾਊਂਟਰ ਵਿੱਚ ਢੇਰ ਕੀਤੇ ਗਏ ਨੇ। ਦਿੱਲੀ ਪੁਲਿਸ ਕ੍ਰਾਈਮ ਬ੍ਰਾਂਚ ਤੇ ਬਿਹਾਰ ਪੁਲਿਸ ਦੇ ਸੰਯੁਕਤ ਆਪਰੇਸ਼ਨ ਤੋਂ ਬਿਹਾਰ ਦੇ ਚਾਰ ਖਤਰਨਾਕ ਗੈਂਗਸਟਰਾਂ ਨੂੰ ਮੁਕਾਬਲੇ ਵਿੱਚ ਮਾਰ ਗਿਰਾਇਆ ਗਿਆ ਹੈ। ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਤੇ ਬਿਹਾਰ ਪੁਲਿਸ ਨੇ ਜੁਆਇੰਟ ਆਪਰੇਸ਼ਨ ਕੀਤਾ ਸੀ। ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਬਿਹਾਰ ਦਾ ਖਤਰਨਾਕ ਅਪਰਾਧੀ ਰੰਜਨ ਪਾਠਕ ਆਪਣੇ ਸਾਥੀਆਂ ਦੇ ਨਾਲ ਰੋਹਿਣੀ ਬੇਗਮਪੁਰ ਇਲਾਕੇ ਵਿੱਚ ਆਉਣ ਵਾਲਾ ਹੈ। ਸਵੇਰੇ 2:20 ਤੇ ਟੀਮ ਨੇ ਟਰੈਪ ਲਗਾਇਆ ਤੇ ਦੋਨਾਂ ਵੱਲੋਂ ਕਈ ਰਾਊਂਡ ਫਾਇਰਿੰਗ ਹੋਈ, ਜਿਸ ਵਿੱਚ ਰੰਜਨ ਪਾਠਕ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਰੋਹਿਣੀ ਵਿੱਚ ਬਦਮਾਸ਼ਾਂ ਦੇ ਨਾਲ ਇਨਕਾਊਂਟਰ ਹੋਇਆ। ਬਿਹਾਰ ਦੇ ਚਾਰ ਮੋਸਟ ਵਾਂਟਡ ਗੈਂਗਸਟਰ ਐਨਕਾਊਂਟਰ ਵਿੱਚ ਢੇਰ ਕੀਤੇ ਗਏ ਨੇ। ਦਿੱਲੀ ਪੁਲਿਸ ਕ੍ਰਾਈਮ ਬ੍ਰਾਂਚ ਤੇ ਬਿਹਾਰ ਪੁਲਿਸ ਦੇ ਸੰਯੁਕਤ ਆਪਰੇਸ਼ਨ ਤੋਂ ਬਿਹਾਰ ਦੇ ਚਾਰ ਖਤਰਨਾਕ ਗੈਂਗਸਟਰਾਂ ਨੂੰ ਮੁਕਾਬਲੇ ਵਿੱਚ ਮਾਰ ਗਿਰਾਇਆ ਗਿਆ ਹੈ। ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਤੇ ਬਿਹਾਰ ਪੁਲਿਸ ਨੇ ਜੁਆਇੰਟ ਆਪਰੇਸ਼ਨ ਕੀਤਾ ਸੀ। ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਬਿਹਾਰ ਦਾ ਖਤਰਨਾਕ ਅਪਰਾਧੀ ਰੰਜਨ ਪਾਠਕ ਆਪਣੇ ਸਾਥੀਆਂ ਦੇ ਨਾਲ ਰੋਹਿਣੀ ਬੇਗਮਪੁਰ ਇਲਾਕੇ ਵਿੱਚ ਆਉਣ ਵਾਲਾ ਹੈ। ਸਵੇਰੇ 2:20 ਤੇ ਟੀਮ ਨੇ ਟਰੈਪ ਲਗਾਇਆ ਤੇ ਦੋਨਾਂ ਵੱਲੋਂ ਕਈ ਰਾਊਂਡ ਫਾਇਰਿੰਗ ਹੋਈ, ਜਿਸ ਵਿੱਚ ਰੰਜਨ ਪਾਠਕ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਰੋਹਿਣੀ ਵਿੱਚ ਬਦਮਾਸ਼ਾਂ ਦੇ ਨਾਲ ਇਨਕਾਊਂਟਰ ਹੋਇਆ। ਬਿਹਾਰ ਦੇ ਚਾਰ ਮੋਸਟ ਵਾਂਟਡ ਗੈਂਗਸਟਰ ਐਨਕਾਊਂਟਰ ਵਿੱਚ ਢੇਰ ਕੀਤੇ ਗਏ ਨੇ। ਦਿੱਲੀ ਪੁਲਿਸ ਕ੍ਰਾਈਮ ਬ੍ਰਾਂਚ ਤੇ ਬਿਹਾਰ ਪੁਲਿਸ ਦੇ ਸੰਯੁਕਤ ਆਪਰੇਸ਼ਨ ਤੋਂ ਬਿਹਾਰ ਦੇ ਚਾਰ ਖਤਰਨਾਕ ਗੈਂਗਸਟਰਾਂ ਨੂੰ ਮੁਕਾਬਲੇ ਵਿੱਚ ਮਾਰ ਗਿਰਾਇਆ ਗਿਆ ਹੈ। ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਤੇ ਬਿਹਾਰ ਪੁਲਿਸ ਨੇ ਜੁਆਇੰਟ ਆਪਰੇਸ਼ਨ ਕੀਤਾ ਸੀ। ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਬਿਹਾਰ ਦਾ ਖਤਰਨਾਕ ਅਪਰਾਧੀ ਰੰਜਨ ਪਾਠਕ ਆਪਣੇ ਸਾਥੀਆਂ ਦੇ ਨਾਲ ਰੋਹਿਣੀ ਬੇਗਮਪੁਰ ਇਲਾਕੇ ਵਿੱਚ ਆਉਣ ਵਾਲਾ ਹੈ। ਸਵੇਰੇ 2:20 ਤੇ ਟੀਮ ਨੇ ਟਰੈਪ ਲਗਾਇਆ ਤੇ ਦੋਨਾਂ ਵੱਲੋਂ ਕਈ ਰਾਊਂਡ ਫਾਇਰਿੰਗ ਹੋਈ, ਜਿਸ ਵਿੱਚ ਰੰਜਨ ਪਾਠਕ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਰੋਹਿਣੀ ਵਿੱਚ ਬਦਮਾਸ਼ਾਂ ਦੇ ਨਾਲ ਇਨਕਾਊਂਟਰ ਹੋਇਆ। ਬਿਹਾਰ ਦੇ ਚਾਰ ਮੋਸਟ ਵਾਂਟਡ ਗੈਂਗਸਟਰ ਐਨਕਾਊਂਟਰ ਵਿੱਚ ਢੇਰ ਕੀਤੇ ਗਏ ਨੇ। ਦਿੱਲੀ ਪੁਲਿਸ ਕ੍ਰਾਈਮ ਬ੍ਰਾਂਚ ਤੇ ਬਿਹਾਰ ਪੁਲਿਸ ਦੇ ਸੰਯੁਕਤ ਆਪਰੇਸ਼ਨ ਤੋਂ ਬਿਹਾਰ ਦੇ ਚਾਰ ਖਤਰਨਾਕ ਗੈਂਗਸਟਰਾਂ ਨੂੰ ਮੁਕਾਬਲੇ ਵਿੱਚ ਮਾਰ ਗਿਰਾਇਆ ਗਿਆ ਹੈ। ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਤੇ ਬਿਹਾਰ ਪੁਲਿਸ ਨੇ ਜੁਆਇੰਟ ਆਪਰੇਸ਼ਨ ਕੀਤਾ ਸੀ। ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਬਿਹਾਰ ਦਾ ਖਤਰਨਾਕ ਅਪਰਾਧੀ ਰੰਜਨ ਪਾਠਕ ਆਪਣੇ ਸਾਥੀਆਂ ਦੇ ਨਾਲ ਰੋਹਿਣੀ ਬੇਗਮਪੁਰ ਇਲਾਕੇ ਵਿੱਚ ਆਉਣ ਵਾਲਾ ਹੈ। ਸਵੇਰੇ 2:20 ਤੇ ਟੀਮ ਨੇ ਟਰੈਪ ਲਗਾਇਆ ਤੇ ਦੋਨਾਂ ਵੱਲੋਂ ਕਈ ਰਾਊਂਡ ਫਾਇਰਿੰਗ ਹੋਈ, ਜਿਸ ਵਿੱਚ ਰੰਜਨ ਪਾਠਕ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਰੋਹਿਣੀ ਵਿੱਚ ਬਦਮਾਸ਼ਾਂ ਦੇ ਨਾਲ ਇਨਕਾਊਂਟਰ ਹੋਇਆ। ਬਿਹਾਰ ਦੇ ਚਾਰ ਮੋਸਟ ਵਾਂਟਡ ਗੈਂਗਸਟਰ ਐਨਕਾਊਂਟਰ ਵਿੱਚ ਢੇਰ ਕੀਤੇ ਗਏ ਨੇ। ਦਿੱਲੀ ਪੁਲਿਸ ਕ੍ਰਾਈਮ ਬ੍ਰਾਂਚ ਤੇ ਬਿਹਾਰ ਪੁਲਿਸ ਦੇ ਸੰਯੁਕਤ ਆਪਰੇਸ਼ਨ ਤੋਂ ਬਿਹਾਰ ਦੇ ਚਾਰ ਖਤਰਨਾਕ ਗੈਂਗਸਟਰਾਂ ਨੂੰ ਮੁਕਾਬਲੇ ਵਿੱਚ ਮਾਰ ਗਿਰਾਇਆ ਗਿਆ ਹੈ। ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਤੇ ਬਿਹਾਰ ਪੁਲਿਸ ਨੇ ਜੁਆਇੰਟ ਆਪਰੇਸ਼ਨ ਕੀਤਾ ਸੀ। ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਬਿਹਾਰ ਦਾ ਖਤਰਨਾਕ ਅਪਰਾਧੀ ਰੰਜਨ ਪਾਠਕ ਆਪਣੇ ਸਾਥੀਆਂ ਦੇ ਨਾਲ ਰੋਹਿਣੀ ਬੇਗਮਪੁਰ ਇਲਾਕੇ ਵਿੱਚ ਆਉਣ ਵਾਲਾ ਹੈ। ਸਵੇਰੇ 2:20 ਤੇ ਟੀਮ ਨੇ ਟਰੈਪ ਲਗਾਇਆ ਤੇ ਦੋਨਾਂ ਵੱਲੋਂ ਕਈ ਰਾਊਂਡ ਫਾਇਰਿੰਗ ਹੋਈ, ਜਿਸ ਵਿੱਚ ਰੰਜਨ ਪਾਠਕ।